ਦੇ ਹੱਥ ਦੇ ਪਿੱਛੇ ਬੰਨ੍ਹ ਕੇ ਮੋਟਾ ਸੰਗਲ ਪੈਰਾਂ 'ਚ ਪਾ ਦਈਏ।
ਗੁਰ ਕਿਰਪਾਲ ਹਸ ਕਰ ਕਹਿਓ, ਕਿਆ ਇਸ ਤੇ ਲੈਬੋ।
ਦਿਆਲੂ ਗੁਰੂ ਜੀ ਨੇ ਮੁਸਕਰਾ ਕੇ ਕਿਹਾ ਕਿ ਇਸ ਤੋਂ ਕੀ ਲੈਣਾ ਹੈ।
ਛੋਰ ਦਿਓ ਘੁੜਿਆਰ ਕੋ, ਪੁਨ ਕਰੈ ਨ ਐਬੋ।
ਮਹਾਰਾਜ ਕਹਿੰਦੇ ਬਿਧੀ ਚੰਦ ਸਾਹਿਬ, ਕੋਈ ਪੱਗ ਦੇ ਪਿੱਛੇ ਸੰਗਲ ਪਾਉਣ ਦੀ ਲੋੜ ਨਹੀਂ, ਕੋਈ ਇਹਨੂੰ ਬੰਨ੍ਹਣ ਦੀ ਲੋੜ ਨਹੀਂ। ਇਹ ਤੋਂ ਆਪਾਂ ਕੀ ਲੈਣਾ ਹੈ? ਇਸ ਝੂਠੇ ਨੂੰ ਛੱਡ ਦੇਵੋ, ਇਹ ਦੁਬਾਰਾ ਇਸ ਤਰ੍ਹਾਂ ਨਹੀਂ ਕਰੇਗਾ।
ਜਥਾ ਦੁਸ਼ਟ ਪਿਤ ਸੁਤ ਤਥਾ ਤੁਰਕਨ ਕੇ ਚੇਰੇ।
ਜਿਵੇਂ ਇਸ ਦਾ ਪਿਓ ਦੁਸ਼ਟ ਸੀ, ਉਵੇਂ ਹੀ ਕਹਿੰਦੇ ਇਹ ਪੁੱਤਰ ਹੈ।
ਕੁਸ਼ਕ ਜੂਤ ਸਿਰ ਮੈਂ ਹਤੋ, ਸਿਮਰੈ ਗੁਣ ਤੇਰੇ।
ਇਹ ਤਾਂ ਤੁਰਕਾਂ ਦੇ ਚੇਲੇ ਐ। ਥੋੜੀਆਂ ਜਿਹੀਆਂ ਕਹਿੰਦੇ ਜਿਹੜੇ ਛਿੱਤਰ ਐ, ਜਿਹੜੀਆਂ ਜੁੱਤੀਆਂ ਇਹਦੇ ਸਿਰ ਵਿੱਚ ਵੱਜ ਗਈਆਂ ਤਾਂ ਤੁਹਾਡਾ ਗੁਣਗਾਨ ਕਰਨ ਲੱਗ ਜਾਏਗਾ।
ਹੁਕਮ ਤਿਆਗਿਓ ਤਬੈ ਪਨਹਿ ਕੁਛ ਮਾਰੇ।
ਉਸ ਵੇਲੇ ਫਿਰ ਗੁਰੂ ਜੀ ਦਾ ਹੁਕਮ ਮੰਨ ਕੇ ਗੁਰੂ ਕੇ ਸਿੱਖਾਂ ਨੇ ਕਰਮ ਚੰਦ ਦੇ ਸਿਰ ਵਿੱਚ ਜੁੱਤੀਆਂ ਮਾਰ ਦਿੱਤੀਆਂ ਤੇ ਉੱਥੋਂ ਇਹਨੂੰ ਛੱਡ ਦਿੱਤਾ ਹੈ।
ਨਹੀਂ ਬੋਲ ਮੁਖ ਆਵਤ, ਭਾਗਿਓ ਛੁਟਹਾਰੇ।
ਮੂੰਹ ਤੋਂ ਫਿਰ ਕੋਈ ਸ਼ਬਦ ਨਹੀਂ ਬੋਲਿਆਗਾ, ਕੋਈ ਸ਼ਬਦ ਨਹੀਂ ਨਿਕਲਿਆ। ਛੁੱਟਦਿਆਂ ਸਾਰ ਕਹਿੰਦੇ ਦੌੜ ਗਿਆ, ਭੱਜ ਗਿਆ।
ਜਾਏ ਮਿਲਿਓ ਤੁਰਕਨ ਬਿਖੈ, ਜੈ ਅਬਦੁਲ ਖਾਨਾ।
ਇਹ ਹੁਣ ਕਿੱਥੇ ਗਿਆ? ਜਿੱਥੇ ਅਬਦੁਲ ਖਾਨ ਸੀ ਉੱਥੇ ਜਾ ਕੇ ਤੁਰਕਾਂ ਦੇ ਵਿੱਚ ਇਹ ਮਿਲ ਗਿਆ ਹੈ।
ਤਰਕਤ ਉਰ ਬੜ ਸਵਾਸ ਲੈ, ਅਸਬਾਕ ਬਖਾਨਾ।
ਇਹਦਾ ਹਿਰਦਾ, ਇਹਦਾ ਦਿਲ ਬੜਾ ਧੜਕ ਰਿਹਾ ਸੀ। ਵੱਡੇ ਵੱਡੇ ਸਾਹ ਲੈ ਲੈ ਕੇ ਉਸ ਨੇ ਇਸ ਤਰ੍ਹਾਂ ਕਿਹਾ ਹੈ।
ਗਹਿਓ ਮੋਹਿ ਲੈ ਕਰ ਗਏ, ਗੁਰ ਜਹਾਂ ਖਰਿਓ ਹੈ।
ਜਿੱਥੇ ਗੁਰੂ ਖੜਾ ਹੈ ਸਿੱਖਾਂ ਦਾ, ਮੈਨੂੰ ਕਹਿਣ ਲੱਗੇ ਪਕੜ ਕੇ ਉੱਥੇ ਲੈ ਗਏ ਸਨ।
ਛਲ ਬਲ ਕੋ ਧਰ ਸ਼ਿਗਰਤਾ, ਮੈਂ ਛੂਟਨ ਕਰੋ ਹਾਂ।
ਤੇ ਅਬਦੁਲ ਖਾਨ ਮੈਂ ਚਾਲਬਾਜ਼ੀ ਕਰਕੇ, ਚਲਾਕੀ ਕਰਕੇ, ਸ਼ਕਤੀ ਦੇ ਨਾਲ ਜਲਦੀ ਜਲਦੀ ਛੁੱਟ ਕੇ ਆ ਗਿਆ, ਪਰ ਇਹ ਨਹੀਂ ਦੱਸਿਆ ਵੀ ਮੈਨੂੰ ਉੱਥੇ ਮਾਰ ਵੀ ਪਈ ਹੈ। ਇਹ ਅੱਜ ਦੇ ਸਮੇਂ ਦੀ ਗੱਲ ਨਹੀਂ ਗੀ। ਇਹ ਤਾਂ ਛੇਵੇਂ ਪਾਤਸ਼ਾਹ ਜੀ ਸਰੀਰ ਵਿੱਚ ਵਿਚਰਦੇ ਰਹੇ ਆ ਨਾ, ਤੇ ਆਪਣੇ ਸਿੱਖਾਂ ਤੋਂ ਮਾਰ ਕਟਾਈ ਵੀ ਉਹਨਾਂ ਲੋਕਾਂ ਦੀ ਕਰਾਈ ਹੈ ਜਿਹੜੇ ਗੁਰੂ ਘਰ ਦੇ ਨਿੰਦਕ ਸੀ। ਆਪਣੀ ਤਾਂ ਲੋਕਾਂ ਦੀ ਜ਼ਮੀਰ ਹੀ ਮਰ ਗਈ ਹੈ, ਨਾ ਕੋਈ ਇਨਸਾਨੀਅਤ ਆਪਣੇ ਵਿੱਚ।
ਬਾਬਾ ਜਰਨੈਲ ਸਿੰਘ ਇੱਕ ਕੋਈ ਸਿੰਘ ਆਇਆ, ਉਹ ਕਹਿੰਦਾ ਮਹਾਂਪੁਰਸ਼ੋ ਉਹ ਫਲਾਣੇ ਪਿੰਡ ਦੇ ਵਿੱਚ ਫਲਾਣੇ ਸ਼ਹਿਰ 'ਚ ਬੇਅਦਬੀ ਹੋਈ ਹੈ। ਮਹਾਂਪੁਰਸ਼ ਕਹਿੰਦੇ ਮੇਰੇ ਕੋਲੇ ਕੀ ਲੈਣ ਆਇਆ, ਦਾਣੇ ਲੈਣ ਆਇਆ, ਮੇਰੇ ਕੋਲੇ ਕੀ ਲੈਣ ਆਇਆ? ਤੇ ਉਹ ਬਾਣਾ ਪਾਇਆ, ਦਾੜਾ ਪ੍ਰਕਾਸ਼ ਕੀਤਾ, ਦਸਤਾਰ ਸਜਾਈ ਹੈ, ਬਾਣੀ ਬਾਣਾ ਤੇਰੇ ਕੋਲੇ, ਸ਼ਾਸਤਰ ਤੇਰੇ ਕੋਲੇ, ਮੇਰੇ ਕੋਲੇ ਕੀ ਲੈਣ ਆਇਆ? ਮੈਨੂੰ ਦੱਸਣ ਆਇਆ ਵੀ ਬੇਅਦਬੀ ਹੋ ਗਈ, ਕੀ ਤੇਰਾ ਫਰਜ਼ ਨਹੀਂ ਬਣਦਾ? ਤੇਰੇ ਪਿਤਾ ਨੂੰ ਬੰਦਾ ਕੋਈ ਸਾਹਮਣੇ ਕਹਿੰਦੇ ਦਾੜੇ ਤੋਂ ਫੜ ਲਵੇ ਜਾਂ ਉਹਨੂੰ ਮਾੜਾ ਚੰਗਾ ਬੋਲੇ ਜਾਂ ਤੇਰੇ ਪਿਤਾ ਨੂੰ ਧੋਇਆ ਜਾਵੇ, ਤੇ ਤੂੰ ਬੰਦਿਆ ਭਾਵੇਂ ਕੀ ਕਰੇਗਾ? ਭਾਵੇਂ ਧੀ ਆ ਤੇ ਭਾਵੇਂ ਪੁੱਤਰ ਆ, ਤੂੰ ਕੀ ਕਰੇਗਾ? ਤੂੰ ਲੜੇਗਾ ਨਾ, ਵੱਢਣ ਤੱਕ ਨਾ ਜਾਏਗਾ? ਜੇ ਦੁਨਿਆਵੀ ਤੌਰ ਤੇ ਸਾਡੇ ਪੁੱਤਰ ਆਪਣੇ ਪਿਤਾ ਦਾ ਬਦਲਾ ਲੈਣ ਦੇ ਲਈ ਇੰਨੇ ਖੁਸ਼ ਹੁੰਦੇ ਆ, ਇੰਨੇ ਅੱਗੇ ਜਾਂਦੇ ਆ, ਤੇ ਆਹ ਜਿਹੜਾ ਬਾਪੂ ਬੈਠਾ ਇਹਦੀ ਤਾਂ ਆਪਾਂ ਬੇਅਦਬੀ ਕਿੰਨੀ ਕਰਾ ਦਿੱਤੀ ਹੈ। ਆ ਕਿਸਾਨੀ ਸੰਘਰਸ਼ ਅੰਦੋਲਨ ਚੱਲਿਆ ਸੀ, ਉੱਥੇ ਮੈਂ ਵੀ ਇੰਟਰਨੈਸ਼ਨਲ ਮੀਡੀਆ ਤੇ ਗ੍ਰੀਸ ਦੀ ਜਥੇਬੰਦੀ ਦੇ ਵੱਲੋਂ ਮੈਂ ਪਹੁੰਚਿਆ ਸੀ। ਉੱਥੇ 1.25 ਲੱਖ ਰੁਪਈਆ ਸੇਵਾ ਪਾਈ ਸੀ ਅਸੀਂ ਗੁਰਮੁਖ ਪਿਆਰਿਓ। ਉੱਥੋਂ ਦੀ ਸੰਗਤ ਦਾ, ਗ੍ਰੀਸ ਯੂਰਪ ਦੀ ਸੰਗਤ ਦਾ ਇਹ ਹੁਕਮ ਸੀਗਾ। ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਅੱਜ ਦੀ ਲੜਾਈ ਨਹੀਂ, ਇਹ ਬਾਬਰ ਤੋਂ ਸਮੇਂ ਦੀ ਸਾਡੀ ਲੜਾਈ ਹੈ। ਇਕੱਲਾ ਕਿਸਾਨੀ ਸੰਘਰਸ਼ ਅੰਦੋਲਨ ਦੀ ਗੱਲ ਨਹੀਂ, ਕੱਲੀਆਂ ਜ਼ਮੀਨਾਂ ਦੀ ਗੱਲ ਨਹੀਂ, ਕੱਲੀ ਜੰਗੀਰਾਂ ਦੀ ਗੱਲ ਨਹੀਂ, ਕੋਈ ਪਾਣੀਆਂ ਦੀ ਗੱਲ ਨਹੀਂ। ਅਸੀਂ ਸਾਰੇ ਧਰਤੀ ਦੇ ਕੋਨੇ-ਕੋਨੇ ਤੋਂ, ਤੁਹਾਡੇ ਚੰਡੀਗੜ੍ਹ ਤੋਂ ਕਿੰਨੇ ਲੋਕ ਗਏ, ਪੰਜਾਬ ਤੋਂ ਕਿੰਨੇ ਗਏ। 2015 ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਕਿ ਅੱਜ ਤੱਕ ਕਿਸੇ ਬੰਦੇ ਨੇ ਧਰਨਾ ਲਾਇਆ, ਅੰਦੋਲਨ ਸ਼ੁਰੂ ਕੀਤਾ? ਇਸੇ ਕਰਕੇ ਸਾਡੀ ਜਿਹੜੀ ਕੌਮ ਹੈ ਢਹਿ ਢੇਰੀ ਹੁੰਦੀ ਜਾਂਦੀ ਹੈ, ਬੇੜਾ ਗਰਕ ਹੁੰਦਾ ਜਾਂਦਾ ਹੈ, ਕਿਉਂਕਿ ਸਾਡੇ ਅੰਦਰੋਂ ਜ਼ਮੀਰ ਮੁੱਕ ਗਈ ਹੈ। ਸਾਡੇ ਅੰਦਰ ਜਿਹੜੀ ਇਨਸਾਨੀਅਤ ਪਾਈ ਸੀ, ਜਿਹੜੀ ਕ੍ਰਾਂਤੀ ਪਾਈ ਸੀ ਮਹਾਰਾਜ ਨੇ, ਉਹ ਤਾਂ ਚਲੀ ਗਈ। ਬਾਬਾ ਜਰਨੈਲ ਸਿੰਘ ਕਹਿੰਦੇ ਸਰੀਰ ਨੇ ਮਰਨਾ ਹੈ, ਪੰਜਾਂ ਤੱਤਾਂ ਤੋਂ ਬਣਿਆ, ਪੰਜਾਂ ਤੱਤਾਂ ਵਿੱਚ ਘੁਲ ਮਿਲ ਜਾਣਾ ਹੈ। ਮੇਰੇ ਜਿਹੜੇ ਸਿੰਘ ਹੈ, ਧੀ ਪੁੱਤਰ ਹੈ, ਇਹ ਪਤਾ ਨਹੀਂ ਇਹਨੂੰ ਮਿੱਟੀ ਨੂੰ ਸੰਭਾਲ ਲੈਣਗੇ, ਪਰ ਜਿਹੜੇ ਬੰਦੇ ਦੇ ਅੰਦਰੋਂ ਜ਼ਮੀਰ ਮਰ ਜਾਂਦੀ ਹੈ, ਉਹ ਅੱਜ ਵੀ ਮਰਿਆ ਤੇ ਕੱਲ ਵੀ ਮਰਿਆ। ਸਾਡੇ ਤਾਂ ਕੌਮ ਦੇ ਆਗੂ ਵਿਕੇ ਪਏ ਆ, ਹੋਰ ਆਪਾਂ ਕੀ ਕਰ ਲਾਂਗੇ? 2.5 ਕਰੋੜ ਦੁਨੀਆ ਸੀਗੀ, 2 ਕਰੋੜ ਵਿੱਚੋਂ ਦੁਨੀਆ ਰਹਿ ਗਈ ਹੈ। ਤੇ ਆਪਾਂ ਇੰਨੇ ਆ ਸ਼ਹੀਦੀ ਦਿਹਾੜੇ ਆ ਰਹੇ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘਿਆ ਹੈ। ਗੁਰਮੁਖੋ, ਸਾਡਾ ਇਸ ਤਰੀਕੇ ਨਾਲ ਇੰਨਾ ਪਿਆਰ ਡਟ ਕੇ ਹੁੰਦਾ, ਇੰਨਾ ਕਹਿੰਦੇ ਪ੍ਰਚਾਰ ਹੁੰਦਾ, ਘਰ ਘਰ ਤੱਕ ਚਾਨਣ ਹੁੰਦਾ, ਜਿਹੜੀਆਂ ਦੂਜੀਆਂ ਵੀ ਕਹਿੰਦੇ ਕੌਮਾਂ, ਉਹਨਾਂ ਨੂੰ ਵੀ ਨਸੀਹਤ ਪੈ ਜਾਂਦੀ ਕਿ ਸ਼ਹੀਦੀ ਹੁੰਦੀ ਕੀ ਹੈ, ਧਰਮ ਸਿੱਖ ਧਰਮ ਹੁੰਦਾ ਕੀ ਹੈ। ਇਹ ਤਾਂ ਆਪਾਂ ਕੋਈ ਨਹੀਂ ਜਾਣਿਆ ਜੁਣਿਆ। ਆਪਾਂ ਤਾਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਬਾਣੀ ਵੀ ਨਹੀਂ ਪੜ੍ਹਾ ਸਕੇ, ਊੜਾ ਵੀ ਨਹੀਂ ਰਖਾ ਸਕੇ, ਜੂੜਾ ਵੀ ਨਹੀਂ ਰਖਾ ਸਕੇ, ਤੇ ਗੁਰਦੁਆਰੇ ਵੀ ਨਹੀਂ ਆਪਾਂ ਤਾਂ ਲੈ ਕੇ ਆਉਂਦੇ। ਬਸ ਕਿ ਆਪਾਂ ਕੀ ਜੰਗ ਜਿੱਤਣੀ ਹੈ? ਕੀ ਸਾਡੇ ਕੋਲੇ ਰਾਜ ਭਾਗ ਆ ਜਾਏਗਾ? ਆ ਇੱਕ ਹੋਰ ਹੁਣ ਢੰਡੋਰਾ ਪਿੱਟੀ ਜਾਂਦੀ ਵੀ ਖਾਲਿਸਤਾਨ ਲੈ ਲਓ। ਖਾਲਿਸਤਾਨ ਦਾ ਕੀ ਮਤਲਬ ਹੈ?
ਸਾਡੇ ਜਿਹੜੇ ਬੰਦੇ ਆ ਜਿਨ੍ਹਾਂ ਨੇ ਪੱਗਾਂ ਰੱਖੀਆਂ, ਜਿਨ੍ਹਾਂ ਨੇ ਦਾੜ੍ਹੇ ਰੱਖੇ ਆ, ਜਿਹੜੇ ਬਾਣੀ ਪੜ੍ਹਦੇ ਅੰਮ੍ਰਿਤਧਾਰੀ ਆ, ਉਹੀ ਇੱਕ ਦੂਜੇ ਨੂੰ ਵੇਖ ਕੇ ਰਾਜੀ ਨਹੀਂ। ਉੱਥੇ ਲੜਾਈਆਂ ਪਈ ਜਾਂਦੀਆਂ, ਪੱਗਾਂ ਨਾਲ ਪੱਗਾਂ ਢਹੀ ਜਾਂਦੀਆਂ। ਤੇ ਆਪਾਂ ਖਾਲਿਸਤਾਨ ਕਰਕੇ ਕੀ ਕਰਾਂਗੇ? ਮਿਲ ਜੇਗਾ ਕੁਝ? ਬਾਬਾ ਜਰਨੈਲ ਸਿੰਘ ਨੂੰ ਕਿਹਾ ਸੀਗਾ, ਦਿੱਲੀ ਤੋਂ ਆਏ ਬੰਦੇ, ਖਾਲਿਸਤਾਨ ਚਾਹੁੰਦੇ ਹੋ? ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ, ਜੇ ਤਾਂ ਬੀਬੀ ਦੇ ਦੇਗੀ ਭਲੀ ਮਾਨਸ ਤਾਂ ਲੈ ਲਾਂਗੇ, ਨਹੀਂ ਤਾਂ ਫਿਰ ਕੋਈ ਗੱਲ ਨਹੀਂ। ਹੱਸਣ ਵਾਲੀ ਗੱਲ ਨਹੀਂ ਗੀ, ਬਹੁਤ ਇੱਕ ਸ਼ਰਮਸਾਰ ਵਾਲੀ ਗੱਲ ਆ ਸਾਡੇ ਲਈ। ਪਰ ਗੁਰੂ ਨੇ ਤੇ ਗੁਰੂ ਕੇ ਸਿੱਖਾਂ ਨੇ ਪਰਵਾਹ ਨਹੀਂ ਕੀਤੀ। ਜਿਵੇਂ ਆਪਣੇ ਪਿਤਾ ਦਾ ਬਦਲਾ ਲੈਣ ਵਾਸਤੇ ਆਇਆ, ਮਹਾਰਾਜ ਨੇ ਆਪਣੇ ਸਿੱਖਾਂ ਤੋਂ ਵੀ ਕਟਾਇਆ ਤੇ ਨਾਲ ਗੁਰਮੁਖ ਪਿਆਰਿਓ ਫਿਰ ਛੱਡ ਵੀ ਦਿੱਤਾ। ਇਹ ਹਾਲ ਅੱਜ ਆਪਣੇ ਨਾਲ ਵੀ ਹੈ। ਸਾਨੂੰ ਪਹਿਲਾਂ ਵੀ ਕੁੱਟ ਪਈ, ਸਾਨੂੰ ਅੱਜ ਵੀ ਪੈ ਰਹੀ ਹੈ, ਯਾਦ ਰੱਖਿਓ ਸਾਨੂੰ ਅੱਗੇ ਵੀ ਪਏਗੀ। ਆਪਾਂ ਓਨਾ ਸਮਾਂ ਨਹੀਂ ਸਮਝਦੇ ਪਏਗੇ ਜਿੰਨਾ ਸਮਾਂ ਸਾਡੇ ਤੇ ਉਹ ਬੀਤਦੀ ਨਹੀਂ ਗੀ। ਟਾਇਰ ਪਾ ਕੇ ਸਾਨੂੰ ਕਹਿੰਦੇ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਸਾੜਿਆ ਗਿਆ, ਗੁਰਮੁਖੋ ਫੇਰਿਆ ਗਿਆ। ਸਾਡੀ ਕੋਈ ਆਇਡੈਂਟੀਟੀ ਨਹੀਂ, ਕੋਈ ਸਾਡਾ ਪ੍ਰੂਫ ਨਹੀਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ। ਜੇ ਕੋਈ ਪ੍ਰੂਫ ਹੈ ਤਾਂ ਲਿਆ ਵਿਖਾ ਦਿਓ ਕਿ ਸਾਡਾ ਪਾਸਪੋਰਟ ਹੈ। ਪਾਸਪੋਰਟ ਵੀ ਸਾਡਾ ਨਹੀਂ, ਦੇਸ਼ ਵੀ ਸਾਡਾ ਨਹੀਂ। ਗੁਰਮੁਖ ਪਿਆਰਿਓ, ਮੇਰਾ ਮਤਲਬ ਕਹਿਣ ਦਾ ਇਹੀ ਹੈ, ਬੰਦਿਆ ਤੇਰਾ ਕੁਝ ਨਹੀਂ, ਤੇਰਾ ਤਾਂ ਕੇਵਲ ਤੇ ਕੇਵਲ ਵਾਹਿਗੁਰੂ ਹੈ, ਚਾਹੇ ਅੱਜ ਮੰਨ ਲਾ ਚਾਹੇ ਕੱਲ੍ਹ ਮੰਨ ਲਾ। ਜਿਹੜੇ ਬੰਦੇ ਜਾਗਦੇ ਰਹਿਣਗੇ, ਜਿਹੜੇ ਬੰਦੇ ਸ਼ਸਤਰਧਾਰੀ ਹੋਣਗੇ, ਉਹਨਾਂ ਦਾ ਵਾਲ ਵਿੰਗਾ ਨਹੀਂ ਹੁੰਦਾ। ਨਹੀਂ ਤਾਂ ਭੇਡਾਂ ਤੇ ਬੱਕਰੀਆਂ ਹੁੰਦੀਆਂ, ਜਿਹਦੇ ਜਿਹੜਾ ਮਰਜ਼ੀ ਕੋਈ ਚੜ੍ਹਾ ਕੇ ਅਗਲਾ ਲੈ ਜੇ, ਕੰਨ ਤੋਂ ਫੜ ਕੇ ਲੈ ਜੇ। ਮਹਾਰਾਜ ਨੇ ਕਿਹਾ ਸੀ, ਮੈਂ ਬਿਨਾਂ ਸ਼ਸਤਰ ਤੋਂ ਬਿਨਾਂ ਤੇ ਬਿਨਾਂ ਕੇਸਾਂ ਤੋਂ ਬਿਨਾਂ ਮੈਂ ਦਿਦਾਰੇ ਨਹੀਂ ਜੇ ਦੇਵਾਂਗਾ, ਭਾਵੇਂ ਲੱਖ ਹੀ ਸਿੱਖ ਬਣਿਆ ਰਵੇ। ਮੈਂ ਤਾਂ ਤੁਹਾਨੂੰ ਇਹ ਵੀ ਕਿਹਾ ਸੀ, ਪਤਾ ਨਹੀਂ ਤੁਸੀਂ ਯਾਦ ਕਰਦੇ ਹੋ ਕਿ ਨਹੀਂ ਕਰਦੇ, ਇਹ ਤੁਹਾਡੀ ਮਰਜ਼ੀ ਹੈ। ਟਾਈਮ ਪਾਸ ਕਰਨ ਆਉਣੇ ਹੋ ਕਿ ਗੁਰੂ ਦੇ ਕੋਲੇ ਭਾਵਨਾ ਨਾਲ ਆਉਂਦੇ ਹੋ, ਇਹ ਤੁਹਾਡਾ ਦਿਲ ਜਾਣਦਾ, ਤੁਹਾਡਾ ਮਨ ਜਾਣਦਾ। ਅਸੀਂ ਕਥਾ ਕਰਨੀ, ਡਿਊਟੀ ਕਰਨੀ ਆ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ, ਚਲੇ ਜਾਣਾ। ਸਵੇਰੇ ਫੇਰ ਕਥਾ ਕਰਨੀ, ਅੱਗੇ ਤੁਹਾਡੀ ਮਰਜ਼ੀ। ਸੁਣਿਓ, ਮੈਂ ਤੁਹਾਨੂੰ ਗੁਰਮੁਖ ਪਿਆਰਿਓ ਇਹ ਤੁਹਾਨੂੰ ਗੱਲ ਕਹੀ ਸੀ ਕੁਝ ਦਿਨ ਪਹਿਲਾਂ ਕਿ ਜਿਹੜਾ ਆਪਾਂ ਗੁਰਦੁਆਰੇ ਦੇ ਵਿੱਚ ਆਉਣੇ ਆ ਨਾ, ਇਹ ਗੁਰਦੁਆਰੇ ਵਿੱਚ ਆਉਣਾ ਕੋਈ ਆਏਂ ਨਾ ਸਮਝਿਆ ਕਰੋ ਵੀ ਇਹ ਖਾਲਾ ਜੀ ਦਾ ਵਾੜਾ ਤੇ ਚਲੋ ਆਪਾਂ ਦਾਵੀ ਨੂੰ ਹੱਥ ਲਾ ਕੇ ਆ ਜਾਈਏ। ਐਸਾ ਨਹੀਂ ਹੋਣਾ ਚਾਹੀਦਾ। ਤੁਸੀਂ ਗੁਰੂ ਦੇ ਧੀ ਪੁੱਤਰ ਸਿੱਖ ਹੋ ਤੇ ਸਿੱਖ ਬਣ ਕੇ ਰਿਹਾ ਕਰੋ। ਜਿਹੜਾ ਸਿੱਖ ਬਣੇਗਾ, ਹਾਂ ਜੇ ਤੁਹਾਨੂੰ ਕੋਈ ਬੰਦਾ ਕਵੇ ਮੈਂ ਸਰਦਾਰ ਹੈ ਤੇ ਦੋਵੇਂ ਹੱਥ ਜੋੜ ਕੇ ਗੱਲ ਮੰਨ ਲਿਓ। ਕੀ ਪਤਾ BMW ਦੇ ਵਿੱਚ ਆਇਆ ਹੋਵੇ, ਕੀ ਪਤਾ ਮਰਸਡੀ ਦੇ ਵਿੱਚ ਆਇਆ ਹੋਵੇ, 1.5 ਕਰੋੜ ਗੱਡੀ ਤੇ ਉਤਰਿਆ ਹੋਵੇ, ਇੱਥੇ ਆ ਕੇ ਮੱਥਾ ਟੇਕਿਆ ਹੋਵੇ, ਸਰਦਾਰ ਮੰਨ ਲਿਓ। ਤੇ ਜੇ ਤੁਹਾਨੂੰ ਕੋਈ ਕਵੇ ਮੈਂ ਸਿੱਖ ਹਾਂ ਤੇ ਫਿਰ ਉਹਨੂੰ ਘੇਰ ਲਿਓ, ਭਾਵੇਂ ਮੈਂ ਹੀ ਹੋਵਾਂ।
ਆਪਾਂ ਘੇਰਦੇ ਨਹੀਂ, ਆਪਾਂ ਪੁੱਛਦੇ ਨਹੀਂ, ਆਪਾਂ ਡਰਦੇ ਆਂ। ਇਸੇ ਕਰਕੇ ਆਪਣੀ ਬਦਕਿਸਮਤੀ ਕੌਮ ਦੀ ਹੋ ਗਈ ਹੈ। ਉਹਨੂੰ ਪੁੱਛਿਆ ਕਰੋ ਵੀ ਤੂੰ ਸਿੱਖ ਹੈ? ਹਾਂ ਸਿੱਖ ਹੈ। ਉਹਨੂੰ ਇਹ ਗੱਲ ਪੁੱਛਿਆ ਕਰੋ ਅੰਮ੍ਰਿਤ ਵੇਲੇ ਕਿੰਨੇ ਵਜੇ ਉੱਠਦਾ? ਜੇ ਤਾਂ ਕਵੇ 8 ਵਜੇ, ਫਿਰ ਚੁੱਪ ਕਰਕੇ ਉੱਥੋਂ ਪੈਰ ਪੁੱਟਿਆ ਕਰੋ ਤੇ ਆਪਣੇ ਘਰਾਂ ਨੂੰ ਰਵਾਨਾ। ਤੇ ਜੇ ਕਿਹਾ ਕਰੇ ਮੈਂ ਇੰਨੇ ਵਜੇ ਉੱਠਦਾ, ਇੰਨੇ ਵਜੇ ਬਾਣੀ ਪੜ੍ਹਦਾ, ਫਿਰ ਕੋਲੇ ਰੁਕਿਆ ਕਰੋ। ਸਿੱਖ ਉਹ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਹੈ। ਆਪਾਂ ਤਾਂ 12-1 ਵਜੇ ਸੌਂਦੇ ਕੋਈ ਨਹੀਂ ਕਿ 3 ਵਜੇ ਕੀ ਨਹੀਂ ਉੱਠਣਾ। ਕੋਈ ਹੋਵੇਗਾ ਮਾਈ ਦਾ ਲਾਲ, ਮਾਈ ਦਾ ਪੁੱਤਰ ਜਿਹੜਾ ਉੱਠੇਗਾ। ਨਹੀਂ ਉੱਠਿਆ ਜਾਂਦਾ, ਵੇਖ ਲਓ ਹਾਲ ਕੀ ਹੋਇਆ ਪਿਆ, ਦੱਸਣ ਦੀ ਲੋੜ ਹੀ ਕੋਈ ਨਹੀਂ। ਆਖੋ ਸਤਨਾਮ। ਆਪਣੇ ਗੁਰਸਿੱਖ ਪਰਿਵਾਰਾਂ ਦੇ ਘਰਾਂ ਵਿੱਚ ਕੀ ਹਾਲ ਹੋਇਆ ਪਿਆ। ਮੈਂ ਕਈਆਂ ਦੇ ਘਰਾਂ ਵਿੱਚ ਜਾਂਦਾ, ਉਹ ਬੱਚਾ ਬੋਲਿਆ ਗੁਰਮੁਖ ਪਿਆਰੇ, ਉਹਨੇ ਫਤਿਹ ਬੁਲਾਈ, ਮੈਂ ਉਹਨੂੰ ਨਾਮ ਪੁੱਛਿਆ, ਸਕੂਲ ਪੁੱਛਿਆ, ਅੰਗਰੇਜ਼ੀ ਵਿੱਚ ਦੱਸੀ ਗਿਆ। ਮੈਂ ਆਖਿਆ ਇੱਕ ਗੱਲ ਦੱਸ ਵੀ ਤੇਰਾ ਦਾਦਾ ਹੈਗਾ? ਹੈਗਾ। ਤੇਰਾ ਪਿਤਾ ਹੈਗਾ? ਹੈਗਾ। ਤੇ ਮੈਂ ਆਖਿਆ ਵੀ ਤੈਨੂੰ ਘਰੇ ਪੰਜਾਬੀ ਨਹੀਂ ਪੜ੍ਹਾਉਂਦੇ? ਕਹਿੰਦੇ ਜੀ ਮੇਰੀ ਮਾਤਾ ਹੀ ਕਹਿੰਦੀ ਕੋਈ ਨਹੀਂ, ਤੂੰ ਜਿਵੇਂ ਸਕੂਲੇ ਪੜ੍ਹ ਕੇ ਆਉਣਾ ਤੂੰ ਘਰੇ ਵੀ ਅੰਗਰੇਜ਼ੀ ਬੋਲ। ਕਿਉਂ ਆਪਣੇ ਬੱਚਿਆਂ ਦਾ ਬੇੜਾ ਗਰਕ ਕਰਨ ਤੇ ਲੱਗੇ ਹੋ? ਕੀ ਮਿਲੇਗਾ ਤੁਹਾਨੂੰ ਬੱਚਿਆਂ ਦੇ ਇੰਨਾ ਬੇੜਾ ਗਰਕ ਕਰਕੇ, ਇੰਨਾ ਨੀਵਾਂ ਕਰਕੇ ਕੁਝ ਮਿਲ ਜੇਗਾ? ਉਹ ਮਾਂ ਪਿਓ ਬਣ ਕੇ ਇੰਨਾ ਵੱਡਾ ਪਾਪ ਕਮਾ ਰਹੇ ਹੋ। ਆਹ ਸ਼ਹੀਦੀ ਦਿਹਾੜੇ ਆ ਰਹੇ ਐ, ਜੇ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਦੇਣੀ ਆ ਤੇ ਦੋ ਗੱਲਾਂ ਮੰਨ ਲਿਓ, ਫਿਰ ਮੈਂ ਸਿਮਰਨ ਕਰਾਵਾਂ। ਦੋ ਗੱਲਾਂ, ਇੱਕ ਤਾਂ ਕੇਸਾਂ ਦੀ ਬੇਅਦਬੀ ਨਾ ਕਰਿਓ, ਜਿਹੜੀ ਬੇਨਤੀ ਕਰਨ ਲੱਗਿਆ ਧਿਆਨ ਦਿਆ ਜੇ, ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੁਸੀਂ ਇੱਥੇ ਵੀ ਮਨਾਉਣਾ ਹੈ, ਬਹੁਤ ਪਿੰਡਾਂ ਵਿੱਚ, ਪੰਜਾਬ ਵਿੱਚ, ਬਾਹਰ ਵੀ ਮਨਾਏ ਜਾਣੇ ਹੈ, ਪਰ ਇੱਕ ਗੱਲ ਜ਼ਰੂਰ ਇਹ ਕਰਿਓ, 1 ਜਨਵਰੀ ਨੂੰ, 1 ਜਨਵਰੀ ਨੂੰ ਘਰੋਂ ਚੱਲਿਓ ਵੀ ਮੈਂ ਨਾਈ ਦੇ ਕੋਲੇ ਚੱਲਿਆ ਦੁਕਾਨ ਤੇ ਕੇਸ ਕਤਲ ਕਰਾ ਕੇ ਆਉਣਾ। ਇਹ ਵੀ ਤੁਹਾਨੂੰ ਮੈਂ ਕਹਿ ਦਿੰਦਾ, 1 ਜਨਵਰੀ ਨੂੰ, ਆਹ ਮਹੀਨਾ ਨਹੀਂ ਜਿਹੜੇ 20-25 ਦਿਨ ਰਹਿ ਗਏ ਆ, 1 ਜਨਵਰੀ ਨੂੰ ਘਰੋਂ ਤੁਰਨ ਲੱਗਿਆ ਵੀ ਮੈਂ ਨਾਈ ਦੀ ਦੁਕਾਨ ਤੇ ਜਾਣਾ ਹੈ, ਕਦੋਂ ਹਜਾਮਤ ਕਰਾ ਕੇ ਆਉਣੀ ਹੈ, ਰੋਡਾ ਘੋਨਾ ਹੋ ਕੇ ਆਉਣਾ ਹੈ। ਉਦੋਂ ਜਾਣ ਤੋਂ ਪਹਿਲਾਂ ਪਹਿਲਾਂ ਸ਼ੀਸ਼ੇ ਦੇ ਵਿੱਚ ਆਪਣਾ ਮੂੰਹ ਖੜ ਕੇ ਤੇ ਦਾੜਾ ਫੜ ਕੇ ਆਪਣੀ ਦਸਤਾਰ ਵੇਖ ਕੇ ਫੇਰ ਜਾਇਓ ਵੀ ਸੱਚੀ ਸ਼ਰਧਾਂਜਲੀ ਦੇਣੀ ਹੈ ਕਿ ਕੀ ਕਰਨਾ। ਦੂਜੀ ਗੱਲ, 1 ਜਨਵਰੀ ਤੱਕ, 2 ਜਨਵਰੀ ਤੱਕ ਪੈਗ ਨਹੀਂ ਲਾਉਣਾ। ਕਿਉਂ ਪੈਗ ਅੱਜ ਤਾਂ ਲਾਉਂਦੇ ਆ ਗਿਆਨੀ ਜੀ, ਠੰਡ ਬਹੁਤ ਆ, ਮੁੜ ਕੇ ਗਰਮੀ ਪੈ ਜਾਂਦੀ ਹੈ। ਗੱਜ ਕੇ ਆਖੋ ਸਤਨਾਮ, ਠੰਡ ਨਹੀਂ ਲੱਗਦੀ। ਪੈਗ ਨਹੀਂ ਲਾਉਣਾ, ਯਾਦ ਰੱਖਿਓ।
ਤੇ ਜਦੋਂ ਵੀ ਤੁਸੀਂ ਪੈਗ ਲਾਉਣਾ ਹੈ, 1-2 ਜਨਵਰੀ ਤੋਂ ਠੇਕੇ ਤੇ ਜਾਇਓ ਜਾਂ ਪੈਗ ਲਾਉਣ ਦੀ ਕੋਸ਼ਿਸ਼ ਕਰਿਓ। ਮੈਂ ਤੁਹਾਨੂੰ ਮਹਾਰਾਜ ਦੀ ਹਜ਼ੂਰੀ ਵਿੱਚ ਕਹਿ ਰਿਹਾ, ਤੁਸੀਂ ਬੋਤਲ ਫੜ ਵੀ ਲਿਓ ਪਰ ਤੁਹਾਡਾ ਦਿਲ ਪੈਗ ਲਾਉਣ ਨੂੰ ਨਹੀਂ ਕਰੇਗਾ। ਆਹ ਦੋ ਗੱਲਾਂ ਮੰਨਿਓ ਤੇ ਤੁਹਾਡੀ ਸੱਚੀ ਸ਼ਰਧਾਂਜਲੀ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਤੇ। ਇਸ ਕਰਕੇ ਗੁਰਮੁਖ ਪਿਆਰਿਓ, ਕੁਝ ਸਿਆਣੇ ਬਣੋ। ਤੁਸੀਂ ਤਾਂ ਜਿਹੜੇ ਸ਼ਹਿਰ ਵਿੱਚ ਰਹਿੰਦੇ ਹੋ, ਕੋਈ ਤੁਹਾਨੂੰ ਤਾਂ ਸਮਝਾਉਣ ਦੀ ਲੋੜ ਹੀ ਕੋਈ ਨਹੀਂ। ਬਗਾਨਿਆਂ ਨੂੰ ਸਮਝਾਈਏ, ਉਧਰ ਮੱਥਾ ਮਾਰ ਗਏ ਤਾਂ ਸ਼ੁਭ ਹੈ। ਜੇ ਆਪਣੇ ਨਾਲ ਹੀ ਬੰਦਾ ਘੁਲ ਮਿਲ ਕੇ ਉਵੇਂ ਗੱਲਾਂ ਬਾਤਾਂ ਕਰੇ ਤੇ ਕੀ ਫਾਇਦਾ ਰਹੇਗਾ? ਆਖੋ ਸਤਨਾਮ। ਇਸ ਕਰਕੇ ਤੁਸੀਂ ਸਮਝਦਾਰ ਹੈ। ਮੈਨੂੰ ਬਹੁਤ ਦਰਦ ਲੈ ਕੇ ਮੈਂ ਸੁਭਾਅ ਦੇ ਮੁਤਾਬਕ ਨਾ ਕਈ ਵਾਰੀ ਬੀਰਸ ਵਿੱਚ ਵੀ ਆ ਜਾਣਾ, ਕਮਜ਼ੋਰੀ ਬੜੀ ਵੱਡੀ ਹੈ, ਇਹਨੂੰ ਕੰਟਰੋਲ ਕਰਨ ਦੀ ਬੜੀ ਕੋਸ਼ਿਸ਼ ਕੀਤੀ ਹੈ ਮੈਂ ਤਾਂ, ਪਰ ਨਹੀਂ, ਅਸੀਂ ਜੋ ਤੁਹਾਨੂੰ ਕਹਿੰਦੇ ਹਾਂ, ਅਸੀਂ ਸੰਗਤ ਨੂੰ ਜੋੜਦੇ ਹਾਂ, ਅਸੀਂ ਤੋੜਦੇ ਨਹੀਂ ਗੇ। ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ ਹੋਵੇਗਾ, ਪਰ ਜਿਹੜੀ ਕੌੜੀ ਚੀਜ਼ ਹੁੰਦੀ ਆ ਨਾ, ਫੋੜੇ ਤੇ ਫਿਣਸੀਆਂ ਨਹੀਂ ਹੋਣ ਦਿੰਦੀ ਜੇ ਕੌੜੀ ਦਵਾਈ ਹੋਵੇ। ਤੇ ਜੇ ਖੰਡ ਦੇ ਫੱਕੇ ਮਾਰੀ ਜਾਓਗੇ ਤੇ ਅੱਜ ਵੀ ਬਿਮਾਰੀ ਆ ਤੇ ਕੱਲ੍ਹ ਵੀ ਬਿਮਾਰੀ ਆ। ਆਖੋ ਸਤਨਾਮ। ਥੋੜ੍ਹੀ ਜਿਹੀ ਕੌੜੀ ਦਵਾਈ ਲੈਂਦੇ ਰਹਿਣਾ ਚਾਹੀਦਾ ਹੈ, ਯਾਦ ਰੱਖਿਓ। ਫਿੱਕੀ ਫਿੱਕੀ ਜਿਹੜੀ ਚਾਹ ਨਾ ਪੀਣੀ ਚਾਹੀਦੀ ਹੈ, ਇਹਨੇ ਨਾਲ ਸਰੀਰ ਦਾ ਬੈਲੈਂਸ ਬਣਿਆ ਰਹਿੰਦਾ ਅੰਦਰੋਂ। ਆਓ ਹੁਣ ਜਿਹੜੀ ਵਿਚਾਰ ਆਪਾਂ ਸਮਾਪਤ ਕੀਤੀ ਹੈ, ਆਹ 2-3 ਮਿੰਟ ਬਾਕੀ ਰਹਿ ਗਏ ਹੈ। ਸਾਰੀ ਸੰਗਤ ਕਰਿਓ ਕਿਰਪਾ, ਪਹਿਲੇ ਹਿੱਸੇ ਵਿੱਚ ਦਾਸ, ਮੁੜ ਕੇ ਬੀਬੀਆਂ, ਫਿਰ ਵੀਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।